ਮੈਂ ਇੱਕ ਆਪਣਾ ਆਫਿਸ ਸ਼ੁਰੂ ਕੀਤਾ ਜਲੰਧਰ ਸਕਿੱਲ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਨਾਲ।
ਅੱਛਾ, ਮੈਂ ਰੋਕਣਾ ਚਾਹੂੰ, ਮਾਫ ਕਰਿਓ। ਲੋਕ ਆਪਦੇ ਨਾਮ ਤੇ ਰੱਖਦੇ ਆ, ਅ, ਬ- ਬ- ਸੋਢੀ, ਬਰਾੜ, ਸੰਧੂ, ਢਿੱਲੋਂ, ਅ, ਮਾਨ। ਤੁਸੀਂ ਬੀਰ ਕਮਲ ਨਾਂ ਤੇ ਜਾਂ ਆਪਣੇ ਗੋਤ ਦੇ ਨਾਂ ਤੇ ਰੱਖਣ ਦੀ ਬਜਾਏ ਤੁਸੀਂ ਸ਼ਹਿਰ ਦੇ ਨਾਂ ਤੇ ਅ, ਕਿਉਂ ਰੱਖਿਆ? ਮਤਲਬ ਸ਼ਹਿਰ ਦੇ ਨਾਮ ਤੇ ਹੀ ਕਿਉਂ ਰੱਖਿਆ?
ਅ, ਮੇਰਾ ਜਨਮ ਮੇਰਾ ਜਨਮ ਹੀ ਜਲੰਧਰ ਦੇ ਵਿੱਚ ਹੋਇਆ ਤੇ ਮੈਂ ਚਾਹੁੰਦਾ ਸੀਗਾ ਜੀ ਕਿ ਇਹ ਜਲੰਧਰ ਸ਼ਹਿਰ ਦਾ ਨਾਂ ਪੂਰੇ ਦੁਨੀਆ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਇਨ ਫਿਊਚਰ ਜੇ ਅਸੀਂ ਮਸ਼ਹੂਰ ਕਰ ਸਕਦੇ ਹੋਈਏ ਤੇ ਕਰੀਏ। ਤੇ ਕਿਉਂਕਿ ਸਾਡੀ ਜਿਹੜੀ ਮਾਰਕੀਟਿੰਗ ਹੁੰਦੀ ਸੀ ਉਹ ਦੁਬਈ ਦੇ ਵਿੱਚ, ਯੂ ਏ ਈ ਦੇ ਵਿੱਚ, ਹੋਰ ਮਿਡਲ ਈਸਟ ਕੰਟਰੀਜ਼ ਤੇ ਆਉਣ ਵਾਲੇ ਟਾਈਮ 'ਚ ਸਾਡਾ ਪਲਾਨ ਸੀ ਕਿ ਅਸੀਂ ਯੂਰਪ ਦੇ ਵਿੱਚ ਵੀ ਕਰਾਂਗੇ, ਪਰ ਅਸੀਂ ਆਪਣੇ ਸ਼ਹਿਰ ਨੂੰ ਅ, ਅੱਗੇ ਰੱਖਾਂਗੇ। ਇਸ ਕਰਕੇ ਜਿਹੜਾ ਸਾਡਾ ਨਾਮ ਅਸੀਂ ਫੇ ਫਾਈਨਲ ਕੀਤਾ ਉਹ ਜਲੰਧਰ ਸਕਿੱਲ ਡਿਵੈਲਪਮੈਂਟ ਕਾਰਪੋਰੇਸ਼ਨ। ਔਰ ਇੱਕ ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ ਕਿ ਮੇਰੇ ਕੋਲ ਅਬੂ ਧਾਬੀ, ਦੁਬਈ ਔਰ ਸ਼ਾਰਜਾ ਦੇ ਵਿੱਚ ਵੀ ਲਾਇਸੈਂਸ ਜਿਹੜੇ ਹੈਗੇ ਆ, ਉਹ ਵੀ ਜਲੰਧਰ ਐਚ ਆਰ ਮੈਨੇਜਮੈਂਟ ਕੰਸਲਟੈਂਸੀ ਦੇ ਨਾਂ ਤੇ ਨੇ ਜੀ।
ਠੀਕ ਹੈ, ਇੰਨਾ ਮੁਹੱਬਤ ਕਰਦੇ ਹੋ ਜਲੰਧਰ ਨੂੰ।
ਬਿਲਕੁਲ ਜੀ, ਜਦੋਂ ਮੈਂ ਉੱਥੇ ਵੀ ਲਾਇਸੈਂਸ ਅਪਲਾਈ ਕੀਤੇ ਤੇ ਉਹ ਵੀ ਸਾਨੂੰ ਪੁੱਛਦੇ ਸੀ ਇਹ ਜਲੰਧਰ ਹੈ ਕੀ ਚੀਜ਼ ਆ। ਫਿਰ ਉਹਨਾਂ ਨੂੰ ਮੈਂ ਦੱਸਦਾ ਸੀ ਆਪਣਾ ਸਿਟੀ। ਫਿਰ ਉਹਨਾਂ ਨੇ ਥੋੜੀ ਆਬਜੈਕਸ਼ਨ ਵੀ ਕੀਤੀ ਜੀ, ਅਸੀਂ ਕਿਸੇ ਸਿਟੀ ਦੇ ਨਾਂ ਤੇ ਲਾਇਸੈਂਸ ਨਹੀਂ ਦੇ ਸਕਦੇ। ਫਿਰ ਅਸੀਂ ਕੁਝ ਰਿਕੁਐਸਟ ਕੀਤੀਆਂ ਤੇ ਅਸੀਂ ਸਾਨੂੰ ਅਪਰੂਵਲ ਮਿਲੀ ਤੇ ਸਾਡਾ ਜਿਹੜਾ ਅਬੂ ਧਾਬੀ, ਦੁਬਈ, ਸ਼ਾਰਜਾ ਇਹ ਤਿੰਨਾਂ ਦਾ ਤੇ ਜਿਹੜਾ ਇੰਡੀਆ ਦੇ ਵਿੱਚ ਸਾਡਾ ਜਲੰਧਰ ਦੇ ਵਿੱਚ ਆਫਿਸ ਤੇ ਊਨਾ ਹਿਮਾਚਲ, ਇਹ ਪੰਜੋਂ ਹੀ ਆਫਿਸ ਜਲੰਧਰ ਦੇ ਨਾਂ ਤੋਂ ਹੀ ਸ਼ੁਰੂ ਹੁੰਦੇ ਆ ਜੀ।